ਖਾਣੇ ਦੇ ਵੇਲੇ ਵੀ ਖੁਸ਼ੀ ਮਨਾਉਣੀ ਹੈ। ਧੰਨਵਾਦ, ਧੰਨਵਾਦ। ਇਹ ਦੋ ਚਾਰ ਮਿੰਟ ਹੀ ਹੈ ਤੁਹਾਡੇ ਕੋਲ। ਧੰਨਵਾਦ, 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 ਧੰਨਵਾਦ। ਕਿਰਪਾ ਹੋਵੇ, ਹਾਲੇਲੂਇਆ। ਬੱਲੇ ਯਿਸੂ ਤੇਰਾ ਧੰਨਵਾਦ। ਬੱਲੇ।
Thank you, Jesus. Thank you, Jesus.
ਇਸ ਲਈ ਬੇਨਤੀ ਹੈ ਸਾਰਿਆਂ ਨੂੰ, ਵਧੀਆ ਤਰੀਕੇ ਨਾਲ ਨਮੂਨਾ ਦੇਣਾ ਹੈ।
ਫਿਰ ਇੱਕ ਵਾਰੀ ਹਾਲੇਲੂਇਆ! ਹਾਲੇਲੂਇਆ! ਯਿਸੂ ਮਸੀਹ ਕੀ, ਯਿਸੂ ਮਸੀਹ ਕੀ, ਹਾਲੇਲੂਇਆ! ਤੇ ਪ੍ਰਭੂ ਦਾ ਧੰਨਵਾਦ ਹੈ ਇਸ ਅੱਛੇ ਸਮੇਂ ਦੇ ਲਈ।
ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਜਸਵੀਰ ਸਿੰਘ ਜੀ, ਜੋ ਪਿੰਡ ਸੰਧਵਾਲ ਸੇਵਾ ਕਰਦੇ ਆ, ਅੱਜ ਉਹਨਾਂ ਵੱਲੋਂ ਬਹੁਤ ਹੀ ਖੂਬਸੂਰਤ ਨਗਰ ਕੀਰਤਨ ਸ਼ੋਭਾ ਯਾਤਰਾ ਸਜਾਈ ਗਈ, ਜਿਹੜੀ ਸੰਧਵਾਲ ਤੋਂ ਨਗਰਾਂ ਦੇ ਵਿੱਚ ਹੋ ਕੇ ਸਾਡੇ ਨਗਰ ਤੱਕ ਪਹੁੰਚੀ। ਇਹਦੇ ਵਾਸਤੇ ਅਸੀਂ ਬੜਾ ਹੀ ਉਹਨਾਂ ਦਾ ਸਤਿਕਾਰ ਕਰਦੇ ਹਾਂ। ਉਸ ਤੋਂ ਜ਼ਿਆਦਾ ਅਸੀਂ ਪ੍ਰਭੂ ਯਿਸੂ ਮਸੀਹ ਦਾ ਸਤਿਕਾਰ ਕਰਦੇ ਹਾਂ, ਜਿਹਨੇ ਆਪਣੇ ਲੋਕਾਂ ਨੂੰ ਇਸ ਕਾਬਲ ਬਣਾਇਆ, ਇਸ ਲਾਇਕ ਬਣਾਇਆ ਕਿ ਮੇਰੀ ਜਗ੍ਹਾ ਜਗ੍ਹਾ ਜਾ ਕੇ ਮੁਨਾਦੀ ਕੀਤੀ ਜਾਏ ਔਰ ਦੁਨੀਆ ਨੂੰ ਇਹ ਪੈਗਾਮ, ਇਹ ਸੁਸਮਾਚਾਰ, ਖੁਸ਼ਖਬਰੀ ਦਾ ਪ੍ਰਚਾਰ ਸੁਣਾਇਆ ਜਾਏ, ਤਾਂ ਕਿ ਲੋਕ ਸੁਣ ਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਣ। ਜਿਸ ਤਰ੍ਹਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ, ਮੱਤੀ ਦੀ ਅੰਜੀਲ 1 ਬਾਬ 21 'ਚ ਲਿਖਿਆ, ਉਹ ਪੁੱਤਰ ਜਣੇਗੀ ਤੇ ਉਹਦਾ ਨਾਮ ਯਿਸੂ ਰੱਖੀਂ, ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਅੱਜ ਇਸੇ ਹੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਇਹ ਪਿੰਡ ਸੰਧਵਾਲ ਤੋਂ ਇਹ ਸੰਗਤ ਲੈ ਕੇ ਸਾਡੇ ਨਗਰ ਤੱਕ ਪਹੁੰਚੇ, ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਪਿਆਰੇ ਲੋਕਾਂ ਦੇ ਦੁਆਰਾ ਸਾਡਾ ਭਰਵਾਂ ਸਵਾਗਤ ਕੀਤਾ ਗਿਆ। ਮੈਂ ਪ੍ਰਭੂ ਦਾ ਦਾਸ ਪਾਸਟਰ ਜਸਵੀਰ ਸਿੰਘ ਆਪਣੇ ਪਾਸਟਰਾਂ ਨਾਲ ਮਿਲ ਕੇ, ਸਾਰੀ ਕਲੀਸਿਆ ਨਾਲ ਮਿਲ ਕੇ ਇਹਨਾਂ ਦਾ ਬੜਾ ਧੰਨਵਾਦੀ ਹਾਂ ਜੋ ਸਾਨੂੰ ਇਹਨਾਂ ਨੇ ਇੱਜ਼ਤ ਮਾਣ ਦਿੱਤਾ ਹੈ। ਪ੍ਰਭੂ ਇਹਨਾਂ ਨੂੰ ਬਰਕਤ ਦੇਵੇ, ਸਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਵੇ ਔਰ ਪ੍ਰਭੂ ਦਾ ਨਾਮ ਜਲਾਲ ਪਾਵੇ। ਤੇ ਮੈਂ ਚਾਹੁੰਦਾ ਕਿ ਅਸੀਂ ਆਪਣੇ ਵੱਲੋਂ ਪ੍ਰਭੂ ਦੇ ਦਾਸ ਪ੍ਰਧਾਨ ਸਾਹਿਬ, ਪਾਸਟਰ ਜੀ, ਇੱਧਰ ਆਈਏ।
ਜਿਹੜੀ ਸ਼ੋਭਾ ਯਾਤਰਾ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਪਿੰਡ ਮੋਹਰੀ ਚੱਕ ਦੇ ਵਿੱਚ ਜੋ ਸਾਨੂੰ ਪ੍ਰਭੂ ਨੇ ਪਹੁੰਚਣ ਵਿੱਚ ਮਦਦ ਦਿੱਤੀ ਹੈ, ਸਾਡਾ ਇੱਕ ਸੰਦੇਸ਼ ਹੈ ਇਸ ਪਿੰਡ ਵਾਸੀਆਂ ਨੂੰ ਔਰ ਜਿੰਨੇ ਵੀ ਆਨਲਾਈਨ ਵੇਖ ਰਹੇ ਉਹਨਾਂ ਲਈ ਕਿ ਜਿੰਨੇ ਵੀ ਪ੍ਰਭੂ ਯਿਸੂ ਮਸੀਹ ਦੇ ਵਚਨ ਦੇ ਉੱਤੇ, ਉਹਦੇ ਨਾਮ ਦੇ ਉੱਤੇ ਵਿਸ਼ਵਾਸ ਕਰਨਗੇ, ਬਾਣੀ ਦੱਸਦੀ ਹੈ ਉਹ ਬਚਾਏ ਜਾਣਗੇ ਔਰ ਜਿਹੜਾ ਨਹੀਂ ਵਿਸ਼ਵਾਸ ਕਰੇਗਾ, ਬਾਣੀ ਦੱਸਦੀ ਹੈ ਉਹਦੇ ਉੱਤੇ ਸਜ਼ਾ ਦਾ ਹੁਕਮ ਹੋਵੇਗਾ। ਪਰ ਮੇਰੇ ਭੈਣੋ ਤੇ ਭਰਾਵੋ, ਬਾਣੀ ਦੱਸਦੀ ਹੈ ਯਿਸੂ ਮਸੀਹ ਨੇ ਸਾਡੇ ਪਾਪਾਂ ਦੀ ਖਾਤਰ, ਸਾਡੀ ਸਜ਼ਾ ਦੀ ਖਾਤਰ ਸਾਰੇ ਗੁਨਾਹ ਉਹਨੇ ਚੁੱਕ ਲਏ ਤਾਂ ਜੋ ਅਸੀਂ ਸਜ਼ਾ ਨਾ ਪਾਏ ਜਾਈਏ। ਮੇਰੇ ਭੈਣੋ ਤੇ ਭਰਾਵੋ, ਇਸ ਲਈ ਬਾਣੀ ਦੱਸਦੀ ਹੈ ਜਿਹੜਾ ਬਾਣੀ ਦੇ ਉੱਤੇ ਵਿਸ਼ਵਾਸ ਕਰੇਗਾ, ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੇਗਾ, ਉਹ ਬਚਾਇਆ ਜਾਏਗਾ। ਇਸ ਆਸ਼ੀਸ਼ ਨਾਲ ਆਪ ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਪ੍ਰਭੂ ਬਰਕਤ ਦੇਵੇ। ਆਮੀਨ।
ਅੱਜ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਉਹਨਾਂ ਵਾਸਤੇ ਸਾਡਾ ਬਹੁਤ ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ।
ਇਹ ਜਿਹੜੀ ਸ਼ੋਭਾ ਯਾਤਰਾ ਆ, ਇਸ ਤੋਂ ਪਹਿਲੇ ਕਿ ਮੈਂ ਇਹਦੀ ਡਿਟੇਲ ਦਵਾਂ, ਮੈਂ ਸਾਰੇ ਭੈਣਾਂ ਭਾਈਆਂ ਨੂੰ ਜੈ ਮਸੀਹ ਦੀ ਕਹਿਣਾ ਔਰ ਵੱਡੇ ਦਿਨ ਦੀਆਂ, ਪ੍ਰਭੂ ਯਿਸੂ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਔਰ ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਕ੍ਰਿਸਮਸ ਪੂਰੇ ਵਿਸ਼ਵ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਸੋ Holy Cross Word of God Ministry ਦੇ ਵੱਲੋਂ ਜੋ ਸੰਧਵਾਲ ਦੀ ਧਰਤੀ ਤੇ ਚਰਚ ਲੱਗਦਾ ਹੈ, ਸਾਰੀ ਕਲੀਸਿਆ ਮਿਲ ਕੇ ਅੱਜ ਸ਼ੋਭਾ ਯਾਤਰਾ ਕੱਢਣ ਦੇ ਲਈ ਜਾ ਰਹੀ ਹੈ, ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਸੁਸਮਾਚਾਰ ਸੁਣਾਉਣਾ ਹੈ ਔਰ ਲੋਕਾਂ ਤੱਕ ਪ੍ਰਭੂ ਦਾ ਸੰਦੇਸ਼ ਪਹੁੰਚਾਉਣਾ ਹੈ ਕਿ ਪ੍ਰਭੂ ਜੀ ਕਿਉਂ ਆਏ। ਔਰ ਅੱਜ ਮਨੁੱਖ ਦੇ ਜੀਵਨ 'ਚ ਬਹੁਤ ਸਾਰੇ ਪ੍ਰਸ਼ਨ ਹੈ ਕਿ ਮੈਂ ਦੁਖੀ ਕਿਉਂ ਆ, ਲਾਚਾਰ ਕਿਉਂ ਆ, ਬੇਵਸ ਕਿਉਂ ਆ, ਮੈਂ ਬਿਮਾਰ ਕਿਉਂ ਆ, ਮੇਰੇ ਵਿੱਚ ਗਰੀਬੀ ਕਿਉਂ ਆ, ਜਾਂ ਇਸ ਤਰ੍ਹਾਂ ਮਨੁੱਖ ਦੇ ਕਈ ਸਵਾਲ ਹੈ। ਤੇ ਅਜਿਹੇ ਸਵਾਲ ਜਿਨ੍ਹਾਂ ਦਾ ਕਿਸੇ ਕੋਲ ਹੱਲ ਨਹੀਂ ਹੈ, ਜਿਨ੍ਹਾਂ ਦਾ ਕਿਸੇ ਕੋਲ ਉੱਤਰ ਨਹੀਂ ਆ, ਉਹਨਾਂ ਦਾ ਉੱਤਰ ਦੇਣ ਦੇ ਲਈ ਪ੍ਰਭੂ ਯਿਸੂ ਮਸੀਹ ਇਸ ਸੰਸਾਰ ਦੇ ਵਿੱਚ ਆਏ ਆ। ਤੇ ਕ੍ਰਿਸਮਸ ਦਾ ਇਹੀ ਉਦੇਸ਼ ਹੈ। ਔਰ ਇਹ ਸ਼ੋਭਾ ਯਾਤਰਾ ਸੰਧਵਾਲ ਚਰਚ ਤੋਂ ਸ਼ੁਰੂ ਹੁੰਦੇ ਹੋਏ ਵੱਖ-ਵੱਖ ਪਿੰਡਾਂ ਤੋਂ ਗੁਜ਼ਰਦੇ ਹੋਏ ਮਨਸੂਰਪੁਰ ਤੱਕ ਪਹੁੰਚੇਗੀ।